ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਲੱਗਦੇ ਬੈਲ ਆਈਕਨ ਨੂੰ ਆਲ ਸੈੱਟ ਕਰਿਓ ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਅਲਗੋਂ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਬਾਈ ਸਾਹਿਬ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਦੋ ਮੱਝਾਂ ਲੈ ਕੇ ਆ, ਇੱਕ ਝੋਟੀ ਤੇ ਇੱਕ ਮੱਝ। ਸਾਰੀ ਡਿਟੇਲ ਤੁਹਾਨੂੰ ਲੈ ਕੇ ਦਿੰਨੇ ਆ। ਬੇਨਤੀ ਕਰਦੇ ਆਪਣੀ ਨਰਖ ਪਰਖ ਜ਼ਰੂਰ ਕਰਿਆ ਕਰੋ, ਫਰਜ਼ ਆ ਪੈਸੇ ਲਾਉਣੇ ਆ, ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ, ਕਿਉਂਕਿ ਹੋਰ ਵੀ ਗਾਂਹ ਜੇ ਸ਼ੇਅਰ ਕਰ ਦੋਗੇ ਕਿਸੇ ਵੀਰ ਦਾ ਪੂਰਾ ਪੂਰਾ ਫਾਇਦਾ ਹੋ ਜੇ। ਤੇ ਆਓ ਲੈ ਕੇ ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਸਾਂਝੀ ਕਰੀਏ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਮਹਾਰਾਜ।
ਮੇਰਾ ਮਾਲਕ ਦੀਆਂ ਵੀਰ ਜੀ, ਗੁਰੂ ਨਾਨਕ ਦੀਆਂ।
ਸ਼ੁਕਰ ਹੈ, ਸ਼ੁਕਰ ਗੁਰੂ ਨਾਨਕ ਸਾਹਿਬ ਕਿਰਪਾ ਹੀ ਕਰੇ। ਤੇ ਨਾਮ?
ਨਾਮ ਵੀਰ ਜੀ ਸਾਹਿਬ ਸਿੰਘ।
ਪਿੰਡ?
ਅਲਗੋਂ ਵੀਰੇ।
ਤੇ ਜ਼ਿਲ੍ਹਾ ਤੇ ਤਹਿਸੀਲ?
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂ, ਪੱਟੀ।
ਹਾਂਜੀ।
ਤੇ ਮੋਬਾਈਲ ਨੰਬਰ?
ਇਹ 7879160007।
ਠੀਕ ਹੈ ਜੀ। ਅੱਜ ਫਿਰ ਦੋ ਨਗ ਲੈਂਦੇ ਆ?
ਹਾਂਜੀ, ਦੋ ਆ ਵੀਰ ਜੀ।
ਆਹ ਝੋਟੀ ਕਿੰਨਵਾਂ ਸੂਆ ਆ ਗਈ?
ਵੀਰ ਜੀ ਇਹ ਪਹਿਲਣ ਝੋਟੀ ਆ, ਇਹਨੂੰ ਮਤਲਬ 3.5 ਸਾਲਾਂ ਦੀ ਸੂਈ ਆ।
ਅੱਛਾ,
ਸੂਈ ਨੂੰ 20 ਦਿਨ ਹੋਏ, ਬੱਚਾ ਨਾਲ ਇਹਦੇ ਕੱਟਾ।
ਕੱਟਾ ਆ ਗਿਆ ਮਿਲਕਾ ਹਨਾ।
ਹਾਂਜੀ।
ਤੇ
ਤੇ ਦੁੱਧ ਇਹਦੇ ਥੱਲੇ 9 ਲੀਟਰ ਹੋਊਗਾ, ਤੁਸੀਂ 8 ਮੰਨ ਕੇ ਚੱਲੋ, ਠੀਕ ਹੈ।
ਚੁਆਈ ਚੰਗੀ ਲੱਗੀ।
ਇੱਕ ਨੰਬਰ ਦੀ ਵੀਰ ਜੀ, ਸਿਰੇ ਦੀ
ਠੀਕ ਆ। ਤੇ ਸਿੰਗ ਮੂੰਹ ਦੀ ਬੜੀ ਸੋਹਣੀ ਹਨਾ, ਬੰਤਰ ਬੁੰਤਰ।
ਮੂਰਤ ਬਣਾਈ ਹੈਗੇ ਕੱਟ ਕੱਟ ਕੇ।
ਹਾਂ, ਲਓ ਭਾਈ ਸੱਜਣੋ, ਸਿੰਗ ਮੂੰਹ ਤੁਸੀਂ ਵੇਖ ਸਕਦੇ ਜੇ, ਸਿੰਗ ਸੁੰਗ ਬੜਾ ਸੋਹਣਾ ਤੇ ਮਗਰ ਜਿਹੜਾ ਮੇਲ ਕਾਫ ਆ ਗਿਆ ਤੇ ਥਣ ਦੁੱਜਣਾ ਵਾਲਾ। ਠੀਕ ਹੈ ਜੀ।
ਚਵਾਈ ਦੇ ਹੱਕ ਚ ਬਹੁਤ ਜ਼ਿਆਦਾ ਰੂਮ ਵਰਗੀ।
ਹਾਂ ਵੇਖੋ ਚੱਡਾ ਚੁੱਡਾ ਪੂਰਾ ਪੂਰਾ ਵੀ ਆ, ਸੋਹਣਾ ਲੱਗਾ ਬੰਤਰ ਸਪੇਸ ਕਿ ਪੂਰਾ ਸੈਟਿੰਗ ਤੇ ਕਈਆਂ ਦਾ ਢਿੱਲ ਢੁੱਲ ਹੁੰਦੀ ਗਾਂਹ ਸ਼ਾਂ, ਪਰ ਨਹੀਂ। ਮਿਲਕ ਮੈਨ ਬੜੀ ਮੋਟੀ ਸੱਜਣੋ ਜਿੰਦੀ ਗਿਣੀਏ। ਤੇ ਸੂਈ ਨੂੰ ਵੀ ਕੋਈ 20 ਕੁ ਦਿਨ ਹੋ ਗਏ ਆ। ਮਗਰੋਂ ਚੱਡੇ ਦੀ ਆਰਡਰ ਕੁਆਲਿਟੀ ਦੀ ਬੜੀ ਸਫਾਈ ਆ, ਫੇਸ ਕੁਆਲਿਟੀ ਬੜੀ ਖੂਬਸੂਰਤ ਆ ਤੇ ਜਿੰਨੀ ਵੀ ਹੈਗੀ ਸੋਹਣੀ ਆ। ਖੁੱਲ ਗਏ ਵੀਰ ਜੀ ਆਪਾਂ ਤੇ ਪਲੂਣ ਆ ਸੱਜਣੋ। ਲਓ ਜੀ, ਇਹਨੂੰ ਤੋਰ ਦਈਏ ਲੰਮੀ। ਲਓ ਜੀ, ਕੈਮਰੇ ਤੋਂ ਥੋੜੇ ਜਿਹੇ ਪਸ਼ੂ ਨਾ ਘਾਬਰਦੇ ਆ। ਲਓ ਜੀ, 9 ਕਿਲੋ ਦੁੱਧ ਆ ਮੌਕੇ ਦਾ ਬਾਈ ਕਹਿੰਦਾ, ਤੇ 8 ਕਿਲੋ ਦੀ ਕੋਈ ਧਾਰ ਹੋਣਾ ਮਾਰੇ, ਫੁੱਲ ਗਰੰਟੀ ਆ। ਤੇ ਵਧੀਆ ਓਕੇ ਰਿਪੋਰਟਾਂ ਏ ਚਵਾ ਚੂ ਦੀਆਂ, ਤੇ ਥਣ ਬੜਾ ਸੁਥਰਾ। ਇੱਕ ਨੇੜ ਤੋਂ ਤੁਹਾਨੂੰ ਫਿਰ ਕਰਾਉਣੇ ਚੈੱਕ ਥਣ। ਥਣ ਬੜਾ ਖੂਬਸੂਰਤ ਲੱਗਾ ਹਨਾ, ਤੇ ਮਿਲਕ ਮੈਨ ਵੀ ਚੰਗੀ ਆ।
ਹਾਂਜੀ।
ਫਿਰ ਗੱਲ ਰਹਿ ਗਈ ਮੁੱਲ ਦੀ, ਕਿੰਨੇ ਦੀ ਦੇ ਦਈਏ?
ਮੁੱਲ ਤਾਂ ਵੀ ਜੀ ਬਾਜ਼ਾਰ ਦੇ ਹਿਸਾਬ ਨਾਲ 70 ਹੀ ਕਰਨ ਨੂੰ ਕੀ ਕਰਦਾ ਏ, ਪਰ ਆਪਾਂ ਕੋਈ 70 ਨਹੀਂ, ਕੋਈ ਦੋ ਘੱਟ 70 ਨਹੀਂ, 65,000 ਦੀ ਮੱਝ ਛੱਡ ਦਿਆਂਗੇ।
ਹਾਂਜੀ ਹਾਂਜੀ, ਥੋੜਾ ਜਿਹਾ ਮਾਨ ਤਾਨ ਕਰ ਦਈਏ, ਟਾਈਮ ਵਾਹਵਾ ਗਿਆ, ਖੁੱਲਾ ਕਰ ਦਈਏ, ਖੁੱਲਾ ਕਰ ਦਈਏ ਕੀ?
ਦੋ ਕਰ ਦਈਏ 65 ਚੋਂ।
ਨਹੀਂ, ਪੂਰੇ 60 ਦੀ ਕਰ ਦਈਏ, ਜਾਣ ਦਈਏ ਪੂਰੇ 60,000 ਦੀ ਹਨਾ ਮੱਝ।
ਚੱਲ ਯਾਰ, ਜੇ ਤੂੰ ਕਹਿ ਤਾਂ 60 60 ਕਰ ਦਈਏ।
ਚਲੋ ਹਾਂ, ਯਾਦ ਕਰੂਗਾ।
ਲੈ ਜੂ ਕੋਈ, ਯਾਦ ਕਰੂਗਾ ਹੀਰਾ ਮੂਰਤ ਕੀ।
ਲਓ ਭਾਈ ਸੱਜਣੋ, ਪੂਰੇ 60,000 ਦੀ ਇਹ ਝੋਟੀ ਤੇ ਦੁੱਧ ਹੈਗਾ ਜਿਸ ਵੇਲੇ 9 ਕਿਲੋ। ਠੀਕ ਆ ਜੀ, ਮੇਲ ਕਾਫ ਮਗਰ ਜੀ, ਆਪਣੀ ਲੁੱਟ ਲਓ ਮੇਲਾ ਇਹ ਪਿੰਡ ਲੱਗੋਂ ਕਲਾਂ ਪਹੁੰਚ ਕੇ। ਦੂਜੇ ਨੰਬਰ ਤੇ ਆ ਗਈ ਆ ਤਿਲ ਸੱਜਣੋ, ਤੇ ਇਹਦਾ ਦੁੱਧ ਕਿੰਨਾ ਪੱਕਾ?
ਦੁੱਧ ਇਹਦੇ ਥੱਲੇ ਨਾ ਸੰਧੂ ਸਾਹਿਬ ਇਹ ਮਤਲਬ 7 ਕਿਲੋ ਆ, ਪਰ ਜਦੋਂ ਮੈਂ ਲਿਆਂਦੀ ਸੀ ਇਹਦੇ ਥੱਲੇ ਢੁੱਕੀ ਮੱਝ ਆਈ ਸੀ, 1,40,000 ਦੀ ਆਈ ਸੀ।
ਅੱਛਾ, ਹਾਂ, ਅੱਛਾ ਜੀ,
20 19 20 ਕਿਲੋ ਮਿੰਤੀ ਮਾਰ ਰਹੇ ਬਿਲਕੁਲ ਹਾਜ਼ਰ।
ਅੱਛਾ ਜੀ,
ਪਰ ਹੁਣ ਜਦੋਂ ਥਣ ਖਰਾਬ ਹੋ ਗਿਆ ਫਿਰ ਤਾਂ ਮੈਂ ਦਵਾਈ ਲਾ ਲਾ ਕੇ ਡਾਊਨ ਹੋਈ ਆ। ਪਰ ਜੇ ਕੋਈ ਸਾਂਭਣ ਵਾਲਾ ਖੜੇ, ਪਰ ਜੇ ਆਪਦਾ ਬੱਚਾ ਲੈਣਾ ਹੋਵੇ ਬਿਲਕੁਲ ਉਹਦੇ ਵਾਸਤੇ ਲਾਹੇਵੰਦ ਆ, ਆਪਾਂ ਅੰਦਰ ਰੱਖ ਨਹੀਂ ਸਕਦੇ।
ਠੀਕ ਆ। ਚਲੋ ਤੋਰ ਕੇ ਦਾ। ਠੀਕ ਹੈ ਜੀ। ਲਓ ਭਾਈ ਸੱਜਣੋ, 7 ਕਿਲੋ ਦੁੱਧ ਜਿਹੜਾ ਮੌਕੇ ਦਾ ਆਣ ਇਹਦੇ ਥੱਲੇ, ਤੇ ਤੀਜਾ ਕੁ ਸੂਆ ਮੱਝ ਆ ਜਿਹੜੀ ਦੱਸ ਰਹੇ ਨੇ। ਠੀਕ ਹੈ, ਇਹਨਾਂ ਵੀਰ ਹੋਣਾ ਤੇ ਬੜੀ ਮਹਿੰਗੀ ਲਿਆਂਦੀ ਇਹ, 1,40,000 ਦੀ ਦੱਸ ਰਹੇ, ਤੇ ਦੁੱਧ ਵੀ 18-19 ਕਿਲੋ ਮੈਂ ਥੱਲੇ ਦੁੱਧ ਚੋਇਆ ਵੀ ਆ। ਲਓ ਜੀ, ਲਓ। ਤੇ ਬਾਕੀ ਕੱਦ ਵਜਨ ਵੱਡਾ ਜੀ, ਤੇ ਦੋਵੇਂ ਟਾਈਮ ਹੀ ਮਿਲਦੀ ਆ ਥਾਪੀ ਤੇ।
ਦੋਵੇਂ ਟਾਈਮ ਵੀਰ ਜੀ ਚੋ ਕੇ ਖੜਨ ਗੱਲ ਹੀ ਕੋਈ ਨਹੀਂ।
ਠੀਕ ਹੈ ਜੀ, ਦੋਵੇਂ ਟਾਈਮ ਹੀ ਥਾਪੀ ਤੇ ਮਿਲਦੀ ਆ। ਬਾਕੀ ਇਹਦੀ ਬਾਈ ਸਾਹਿਬ ਸਿਆਂ ਰੇਟ ਦੀ ਗੱਲ ਕੀ ਰਹਿ ਗਈ?
ਰੇਟ ਦੀ ਸੰਧੂ ਸਾਹਿਬ ਜੀਤ ਕਰਦਾ 60 ਕਰ ਲਈਏ ਹੁਣ, ਇੰਨੇ
ਕਰਦਾ ਤੇ ਹੈਗਾ ਜੀ, ਘਾਟਾ ਨਹੀਂ ਪਾ ਜਾਂਦਾ, ਪਰ ਜਾਇਜ਼ ਜਿਹਾ ਕਰਕੇ ਦੇ ਦਈਏ।
ਮਜਬੂਰੀ ਟਾਈਮ ਨੂੰ ਪਾਉਣਾ ਪੈਂਦਾ ਵੀਰੇ, ਹੁਣ ਇਹ ਕਿਹੜਾ ਆਪਣੇ ਵਾਸਤੇ ਆ।
ਹਾਂਜੀ ਹਾਂਜੀ,
55,000 ਦੀ ਕਰ ਦਈਏ,
ਨਹੀਂ ਹੋਰ ਕਰ ਦਈਏ, ਆਪੇ ਕਰ ਦੋ।
50,000 ਦੀ ਯਾਰ ਜੇ ਤੂੰ ਹੋਰ ਤੋਰ ਸੀ।
ਲਓ ਠੀਕ ਹੈ, 50,000 ਦੀ ਸੱਜਣੋ ਇਹ ਮੱਝ ਮਿਲ ਜੂਗੀ। ਦੋਵੇਂ ਮੱਝਾਂ ਵੀਰ ਦੇ ਕੋਲ। ਪਿੰਡ ਅਲਗੋਂ ਕਲਾਂ ਪਹੁੰਚ ਕੇ ਨਰਖ ਪਰਖ ਜ਼ਰੂਰ ਕਰਿਓ ਤੇ ਮੇਲਾ ਲੁੱਟ ਲਿਓ। ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।